ਤਰਵਾਦ ਸਭਾਪਤੀ ਜੀ ਤੁਸੀਂ ਮੈਨੂੰ ਆਪਣੀ ਗੱਲ ਰੱਖਣ ਦਾ ਜਿਹੜਾ ਮੌਕਾ ਉਹ ਦਿੱਤਾ ਹੈ ਸਭਾਪਤੀ ਜੀ ਮੇਰੇ ਸੰਗਰੂਰ ਲੋਕ ਸਭਾ ਦੇ ਸਨਾਮ ਦੇ ਰਹਿਣ ਵਾਲੇ ਸ਼ਹੀਦ ਉਦਮ ਸਿੰਘ ਨੇ 21 ਸਾਲਾਂ ਬਾਅਦ ਜਲਿਆਂ ਵਾਲੇ ਕਤਲੇਆਮ ਦਾ ਬਦਲਾ ਮਾਈਕਲ ਐਡਵਾਇਰ ਨੂੰ ਗੋਲੀ ਮਾਰ ਕੇ ਲੰਡਨ ਵਿੱਚ ਲਿਆ ਤੇ ਅੱਜ ਉਹਨਾਂ ਦਾ ਸ਼ਹੀਦੀ ਦਿਵਸ ਹੈ ਤੇ ਮੈਂ ਅੱਜ ਦੇ ਦਿਨ ਉਹਨਾਂ ਨੂੰ ਸ਼ਰਧਾਜਲੀ ਜਿਹੜੀ ਸਿਰ ਝੁਕਾ ਕੇ ਮੈਂ ਉਹਦੇ ਨਾਲ ਤੇਸ ਤੋਂ ਬਾਅਦ ਸਭਾਪਤੀ ਜੀ ਜੇ ਮੈਂ ਰੇਲਵੇ ਦੇ ਬਜਟ ਦੀ ਗੱਲ ਕਰਾਂ ਤਾਂ ਸਾਡੇ ਮਾਲਵੇ ਦਾ ਵਿੱਚੇ ਮੇਰੇ ਸੰਗਰੂਰ ਦਾ ਜਿਹੜਾ ਬਹੁਤਾ ਹਿੱਸਾ ਇਵਨ ਰਾਜਸਥਾਨ ਦੇ ਗੰਗਾ ਨਗਰ ਤੱਕ ਸਾਰੇ ਦਾ ਸਾਰਾ ਸੇਤ ਸਹੂਲਤਾਂ ਲਈ ਪੜ੍ਹਾਈ ਲਈ ਤੇ ਸਰਕਾਰੀ ਕੰਮਕਾਜ ਦੇ ਲਈ ਜਿਹੜਾ ਉਹ ਚੰਡੀਗੜ੍ਹ ਤੇ ਜਿਹੜਾ ਡਿਪੈਂਡੈਂਟ ਹੈ ਤੇ ਸਰ ਇਹਦੇ ਲਈ ਸਭ ਤੋਂ ਇੱਕ ਸੰਗਰੂਰ ਦੀ ਜਾਂ ਪੂਰੇ ਸਾਡੇ ਮਾਲਵੇ ਖੇਤਰ ਦੀ ਲੰਬੇ ਸਮੇਂ ਦੀ ਡਿਮਾਂਡ ਕਿ ਜਿਹੜੀ ਚੰਡੀਗੜ੍ਹ ਜਿਹੜੀ ਰਾਜਪੁਰਾ ਕਨੈਕਟੀਵਿਟੀ ਹੈ ਉਹ ਕੀਤੀ ਜਾਵੇ ਪਰ ਸਰ ਉਹ ਇੰਨੇ ਲੰਬੇ ਸਮੇਂ ਦੀ ਚੱਲ ਰਹੀ ਹੈ ਪਹਿਲਾਂ ਤਾਂ ਚਲੋ ਸਮਝਦੇ ਆ ਕਿ ਪੰਜਾਬ ਦੇ ਇੱਕ ਸਿਆਸੀ ਪਰਿਵਾਰ ਦੀਆਂ ਜਿਹੜੀਆਂ ਬਸਾਂ ਸ routes ਤੇ ਚੱਲਦੀਆਂ ਸੀ ਜਿਹਦੇ ਕਰਕੇ ਉਹ ਜਿਹੜਾ ਰੂਟ ਸੀਗਾ ਉਹ ਮੁਕੰਮਲ ਜਿਹੜਾ ਉਹ ਨਹੀਂ ਹੋ ਸਕਿਆ ਪਰ ਸਰ ਹੁਣ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਸਰਕਾਰ ਵੱਲੋਂ ਪੂਰੀ سپورਟ ਹੈ ਸੇਸੇ ਕਰਕੇ ਸਰ ਮੈਂ ਬੇਨਤੀ ਕਰਦਾ ਕਿ ਜਿਹੜਾ ਉਹ ਰੂਟ ਹੈ ਉਹ ਮੁਕੰਮਲ ਕੀਤਾ ਜਾਵੇ ਜਿਹਦੇ ਨਾਲ ਮੈਂ ਸਮਝਦਾ ਕਿ ਲੋਕਾਂ ਦਾ ਆਰਥਿਕ ਤੌਰ ਤੇ ਫਾਇਦਾ ਵੀ ਹੋਊਗਾ ਤੇ ਦੂਜਾ ਜਿਹੜਾ ਸੜਕਾਂ ਦੇ ਉੱਪਰ ਐਕਸੀਡੈਂਟ ਹੁੰਦੇ ਆ ਉਹ ਵੀ ਜਿਹੜਾ ਘਟਣਗੇ ਪਰ ਸ਼ਰਤ ਇਹ ਹੈ ਵੀ ਜਿਹੜੇ ਰੇਲਵੇ ਵਾਲੇ ਐਕਸੀਡੈਂਟ ਹੈ ਉਹ ਵੀ ਜਿਹੜੇ ਆ ਘਟਾਏ ਜਾਣ ਤੇ ਦੂਜਾ ਸਭਾਪਤੀ ਜੀ ਇਹ ਸਰਕਾਰ ਨੇ ਜਿੱਥੇ ਆਮ ਜਿਹੜੇ ਨਾਗਰਿਕ ਹੈ ਉਹਨਾਂ ਤੇ ਬਜਟ ਦੇ ਵਿੱਚ ਨਵੇਂ ਟੈਕਸ ਲਗਾ ਕੇ ਲੌਂਗ ਟਰਮ ਜਿਹੜਾ ਗੇਨ ਟੈਕਸ ਵਧਾਇਆ ਗਿਆ ਸ਼ਾਰਟ ਟਰਮ ਗੇਨ ਟੈਕਸ ਵਧਾਇਆ ਗਿਆ ਬੋਝ ਪਾਇਆ ਉੱਥੇ ਸਭ ਤੋਂ ਜਿਹੜਾ ਵੱਡਾ ਬੋਝ ਜਿਹੜੇ ਸੀਨੀਅਰ ਸਿਟੀਜ਼ਨ ਨੇ ਚਾਹੇ ਉਹ ਮੇਲ ਆ ਚਾਹੀ ਫੀਮੇਲ ਆ ਚਾਹੇ ਜਿਹੜੇ 트랜ਸਜੈਂਡਰ ਆ ਉਹਨਾਂ ਨੂੰ ਜਿਹੜਾ ਕੰਸੈਸ਼ਨ ਮਿਲਦਾ ਸੀ ਉਹ ਵੀ ਜਿਹੜਾ ਪਿਛਲੇ 4 ਸਾਲ ਤੋਂ ਜਿਹੜਾ ਬੰਦ ਹੈ ਉਹ ਕਰ ਦਿੱਤਾ ਗਿਆ ਸਭਾਪਤੀ ਜੀ ਰੋਜ਼ ਸਾਡੇ ਦੇਸ਼ ਚ 2.5 ਕਰੋੜ ਡੇਲੀ ਲੋਕ ਆ ਜਿਹੜੇ ਟ੍ਰੇਨ ਤੇ ਸਫਰ ਜਿਹੜਾ ਤੈਅ ਕਰਦੇ ਆ ਤੇ ਸਾਲ ਦਾ ਲਈ ਤਾਂ तकरीबन 650 ਤੋਂ ਲੈ ਕੇ 700 ਕਰੋੜ ਤੱਕ ਲੋਕ ਆ ਜਿਹੜੇ ਸਫਰ ਜਿਹੜਾ ਉਹ ਤੈਅ ਕਰਦੇ ਆ ਇੰਨੇ ਵੱਡੀ ਗਿਣਤੀ ਜਿੱਥੇ ਲੋਕ ਤੈ ਕਰਦੇ ਹੁੰਨ ਤੇ ਉਹਨਾਂ ਚੋਂ ਬਹੁਤ ਵੱਡੀ ਗਿਣਤੀ ਜਿਹੜੀ ਸੀਨੀਅਰ ਸਿਟ ਚਲਦੀ ਆ ਪਹਿਲਾਂ ਜਿਹੜੇ ਪੁਰਸ਼ ਸੀ ਉਹਨਾਂ ਨੂੰ 40% ਕਿਰਪਾ ਕਰ ਸਾਡ ਜੈਂਡਰ ਨੂੰ 40% ਕਿਰਪਾ ਕਰ ਜਿਹੜੀਆਂ ਔਰਤਾਂ ਸੀ ਉਹਨਾਂ ਨੂੰ 50% ਕੰਸੈਸ਼ਨ ਮਿਲਦਾ ਸੀ ਤੇ ਸਰ ਉਹ ਵੀ ਤੁਸੀਂ ਇਹਦੇ ਵਿੱਚ ਜਿਹੜਾ ਬੰਦ ਹੈ ਉਹ ਕਰ ਦਿੱਤਾ ਗਿਆ ਤੇ ਮੇਰੀ ਬੇਨਤੀ ਹੈ ਕਿ ਜਿਹੜਾ ਕੰਫੈਸ਼ਨ ਹੈ ਦੁਬਾਰਾ ਚਾਲੂ ਕੀਤਾ ਸਭ 2 ਮਿੰਟ ਸਰ ਇੱਕ ਸਰ EDF ਜਿਹੜਾ ਰੂਟ ਹੈ ਉਹ ਲੁਧਿਆਣੇ ਤੋਂ ਲੈ ਕੇ ਜਿਹੜਾ ਬੰਗਾਲ ਤੱਕ ਹੈ ਸਰ ਮੇਰੀ ਬੇਨਤੀ ਹੈ ਕਿ ਪੰਜਾਬ ਦੀ ਇੰਡਸਟਰੀ ਮਰੀ ਪਈ ਹੈ ਸਾਡੇ ਜਲੰਧਰ ਚ ਸਪੋਰਟਸ ਗੁੱਡਸ ਬੰਦੀਆਂ ਲੈਦਰ ਗੁੱਡਸ ਬੰਦੀਆਂ ਸਾਡੇ ਅੰਮ੍ਰਿਤਸਰ ਚ ਜਿਹੜਾ ਫੈਬਰਿਕ ਜਿਹੜਾ ਉਹ ਬੰਦ ਹੈ ਸੋ ਮੇਰੀ ਬੇਨਤੀ ਹੈ ਕਿ ਜਿਹੜਾ ਉਹ ਰੂਟ ਹੈ ਉਹ ਲੁਧਿਆਣੇ ਤੋਂ ਜਲੰਧਰ ਤੇ ਅੰਮ੍ਰਿਤਸਰ ਤੱਕ ਵੀ ਜਿਹੜਾ ਐਕਸਟੈਂਡ ਹੈ ਉਹ ਕੀਤਾ ਜਾਵੇ ਤੇ ਸਰ ਹੋਰ ਬਹੁਤ ਸਰ ਇੱਕ ਵੱਡੀ ਜਿਹੜੀ ਸਮੱਸਿਆ ਜਿਹੜੇ ਆਲਰੇਡੀ ਯੂ ਹੈਵ ਮੈਂਸ਼ਨ ਇੱਕ ਮਿੰਟ ਸਰ ਸਰ ਜਿਹੜੇ ਫਲਾਈਓਵਰ ਬੰਦੇ ਨੇ ਪੰਜਾਬ ਚ ਜਗ੍ਹਾ ਜਗ੍ਹਾ ਤੇ ਇਹ ਪੂਰੇ ਪੰਜਾਬ ਦੀ ਨ ਪੂਰੇ ਦੇਸ਼ ਦੀ ਸਮੱਸਿਆ ਹੈ ਕਿ ਜਿਹੜਾ ਸੜਕ ਵਾਲਾ 파ਟ ਹੈ ਉਹ ਤਾਂ ਪੂਰਾ ਹੋ ਜਾਂਦਾ ਪਰ ਜਿਹੜੀ ਰੇਲਵੇ ਕ੍ਰੋਸਿੰਗ ਹੈ ਉਹ 2-2 3-3 ਸਾਲ ਜਿਹੜੇ ਆ ਉਹ ਜਿਹੜੀ ਪੂਰੀ ਹੈ ਉਹ ਨਹੀਂ ਹੋ ਪਾਉਂਦੀ ਤੁਸੀਂ ਰੇਲਵੇ ਮਨਿਸਟਰ ਜਿਹੜੇ ਸਟੇਟ ਆਫ ਮਨਿਸਟਰ ਬਣਾਏ ਆ ਕਿਰਪਾ ਸਮਾਪਤ ਕਰ ਲਾਗੀ ਦਰਾਹੇ ਵਾਲਾ ਪੁਲਸਾ ਲੰਬੇ ਸਮੇਂ ਤੋਂ ਜਿਹੜਾ ਉਹ ਪੈਂਡਿੰਗ ਪਿਆ ਜਿਹਦੇ ਕਰਕੇ ਕਨੈਕਟੀਵਿਟੀ ਨਹੀਂ ਹੋ ਪਾ ਰਹੀ ਧੰਨਵਾਦ ਧੰਨਵਾਦ ਬਹੁਤ ਬਹੁਤ ਧੰਨਵਾਦ ਜੀ ਡੀ ਰਵੀ ਕੁਮਾਰ ਜੀ